ਹਾਂ ਜੀ ਸਰ ਜਿਹੜੇ ਉਦੇਸ਼ ਵਿੱਚ ਬੱਚੇ ਦੀ ਮੌਤ ਹੋਈ ਤੁਹਾਡੇ ਕੀ ਲੱਗਦੇ ਸੀਗੇ ਮੇਰਾ ਬੇਟਾ ਜੀ ਕਿਦੋਂ ਗਿਆ ਸੀ ਕਿ ਵਿਦੇਸ਼ ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ 13 ਤਰੀਕ ਨੂੰ ਫਲੇਟ 13 ਜੁਲਾਈ ਨੂੰ ਔਰ ਇਹ 14 ਤਰੀਕ ਨੂੰ ਉੱਥੇ ਪਹੁੰਚੇ ਸਾਰੇ ਦੋ ਤਿੰਨ ਦਿਨ ਬਾਅਦ 17 ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਨੂੰ ਅਟੈਕ ਆ ਗਿਆ ਜੁਲਾਈ 13 ਨੂੰ ਗਏ ਜੀ ਕੁਝ ਕੁਝ ਦਿਨ ਹੀ ਹੋਏ ਹਾਂ ਜੀ ਅੱਛਾ ਜੀ ਕੋਈ ਜੀ 13 ਤਰੀਕ ਨੂੰ ਫਲਾਈਟ ਸੀਗੀ 17 ਤਰੀਕ ਨੂੰ ਹਾਦਸਾ ਹੋ ਗਈ। ਕਿਵੇਂ ਘਟਨਾ ਵਾਪਰੀ ਹੈ? ਘਟਨਾ ਦਾ ਇਹ ਸੀ ਹੁਣ ਇੱਥੇ ਬੈਠੇ ਆਂ ਉਹ ਦੇਸ਼ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੱਸਣ ਮਤਾਵਾ ਕੀ ਹੈ ਕਿ ਜਿਹੜੇ ਮੁੰਡੇ ਕੋਲ ਦੋਸਤ ਕੋਲ ਗਿਆ ਸੀ ਇੱਕ ਰੂਮ ਦੇ ਵਿੱਚ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਰਕੇ ਚੱਲ ਗਿਆ ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕੇ ਤੇ ਨਾਮ ਬਰਿੰਦਰ ਸਿੰਘ ਹੈ। ਵੀਰਿੰਦਰ ਚਾਹ ਬਣਾਓ। ਇਹਨੂੰ ਕੋਈ ਆਵਾਜ਼ ਨਹੀਂ ਦਿੱਤੀ ਦੁਆਰਾ ਫਿਰ ਉਹਨੇ ਆਵਾਜ਼ ਮਾਰੀ ਜੇ ਕੋਈ ਆਵਾਜ਼ ਨਹੀਂ ਆਈ ਤੇ ਉਹਨੇ ਫਿਰ ਐਂਬੂਲੈਂਸ ਬੁਲਾਈ ਐਂਬੂਲੈਂਸ ਆਈ ਉਹਨਾਂ ਨੇ ਚੈੱਕ ਅਪ ਕੀਤਾ ਡਾਕਟਰ ਨਾਲ ਜੀ ਉਹਨਾਂ ਨੇ ਚੈੱਕ ਕਰਨ ਤੋਂ ਬਾਅਦ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ ਪਰਿਵਾਰ ਨੂੰ ਫਿਰ ਕਿਦਾਂ ਪਤਾ ਲੱਗਦਾ ਜਿਹੜਾ ਮੁੰਡਾ ਇਹਦਾ ਦੋਸਤ ਸੀਗਾ ਜਿਹਦੇ ਕੋਲ ਰਹਿ ਰਹੇ ਸੀ ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਇਹ ਘਟਨਾ ਹੁੰਦੀ ਉਹਨੇ ਮੈਨੂੰ ਫੋਨ ਕੀਤਾ ਬਿਆਸਾ ਹੋ ਗਏ تھے۔ ਤੇ ਤੁਹਾਡਾ ਕੋਈ ਰਿਸਤਾ ਅਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ ਉਥੇ ਮੇਰਾ ਕੋਈ ਰਿਸ਼ਤੇਦਾਰ ਲੱਗੀ ਹੋਣਗੇ। ਇਹ ਮੇਰੇ ਬੇਟੇ ਦਾ ਥੋੜਾ ਦੋਸਤ ਸੀਗਾ ਪਹਿਲਾਂ। ਤੇ ਇਹਦੀ ਜਨਮ ਸਥਾਨ ਸੀ ਜਲੰਧਰ ਜ਼ਿਲ੍ਹੇ ਦਾ ਬੰਦਾ। ਕਿੰਨੇ ਬੱਚੇ ਤੁਹਾਡੇ? ਮੇਰੇ ਦੋ ਹੀ ਬੱਚੇ ਇੱਕ ਬੇਟੀ ਇੱਕ ਬੇਟਾ ਮੇਰਾ ਵੱਡਾ ਬੇਟਾ ਹੈ। ਕਿੰਨੀ ਉਮਰ ਸੀ ਇਹਦੀ? ਲਗਭਗ 33 ਇਅਰਸ ਆਖਰੀ ਕਿਦੋਂ ਗੱਲਬਾਤ ਹੋਈ ਡਡਣਾ ਉਸੇ ਦਿਨ ਰਾਤ ਨੂੰ ਜਿੱਦਾਂ ਜਿਸ ਦਿਨ 17 ਤਰੀਕ ਨੂੰ ਮੈਨੂੰ ਸੂਰੇਗੋਨ ਆਇਆ 16 ਤਰੀਕ ਨੂੰ ਰਾਤ ਨੂੰ ਘੰਟਾ-ਦਾਂ ਘੰਟਾ ਸਾਡੇ ਨਾਲ ਗੱਲਾਂ ਕਰਦਾ ਰਿਹਾ ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉੱਥੇ ਗੁਰੂ ਦਾ ਗੁਰਦੁਆਰਾ ਸਾਹਿਬ ਉੱਥੇ ਸੇਵਾ ਕਰਦੇ ਸਾਰਾ ਆਪਣੋ ਨੇ ਜੋ ਵੀ ਹੈਗਾ ਕਰਨਾ ਸ਼ੇਅਰ ਕਰਦਾ ਰਿਹਾ ਕਿ ਬਹੁਤ ਵਧੀਆ ਮਾਹੌਲ ਹੈ ਤੁਸੀਂ ਕੀ ਕਰਨਾ ਚਾਹੋ ਜਿਸ ਨੂੰ ਰਾਤ ਪੈ ਗਈ ਦਿਨ ਚੜਿਆ ਤੇ ਆਖਰ ਨੂੰ ਮਿਲ ਗਈ ਸਨ ਵੱਖ ਨੂੰ ਲੈ ਕੇ ਕੀ ਸੋਚਦੇ ਸੀ ਬੰਦੇ ਹੁਣ ਜੇ ਆਏ ਹਨ ਹਨ ਨਹੀਂ ਵੱਖ ਨੂੰ ਲੈ ਕੇ ਕੀ ਹੀਗੀਆਂ ਦਿਆਂ ਜੋ ਇਹ ਨਾਲ ਉਹ ਵੱਖ ਨੂੰ ਅਸੀਂ ਹੁਣ ਇਹ ਚਾਹੁੰਦੇ ਆ ਕਿ ਮਦਦ ਕਰੇ ਕਿਉਂਕਿ ਇੱਕਦਮ ਜਾਣ ਵਾਲੇ ਬੱਚੇ ਨੂੰ ਜਦੋਂ ਭੇਜਦੇ ਆ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ ਔਰ ਜਦੋਂ ਕੋਈ ਇਹਨਾਂ ਦਾ ਹਾਦਸਾ ਹੋ ਜਾਂਦਾ ਹੈ ਕਿ ਗਵਰਨਮੈਂਟਾਂ ਨੂੰ ਕੁਝ ਚਾਹੀਦਾ ਕਿ ਕੁਝ ਨਾ ਕੁਝ ਹੈਲਪ ਕਰਨ ਕਿ ਇਹ ਬੰਦੇ ਜਿੰਨੇ ਪੈਸੇ ਜਾਣ ਲੱਗਣ ਡੇ ਉਹਨੇ ਪਹਿਲੇ ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮੈਤਕ ਸਰੀਰ ਇਹਤੇ ਭਰਤ ਲਿਆ ਰਹੇ ਸਾਡੀ ਇਹੋ ਚਾਹ ਹੈ ਸਾਡਾ ਇਥੇ ਸਰੀਰ ਉਹ ਤੇ ਭਰਦਾ ਵੀ ਇਥੇ ਵੀ ਹੁਣ ਆਪਣੇ ਹੱਥਾਂ ਨਾਲ ਸਜਵਾ ਕਰੀਏ ਸਰਕਾਰ ਤੋਂ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਹੈਲਪ ਕਰਨੇ ਇਸ ਚੀਜ਼ ਦੇ ਵਿੱਚ ਜੋ ਵੀ ਕਾਨੂੰਨੀ ਸਹਾਇਤਾ ਨੇ ਉਸ ਵੱਡੇ ਨਾਲ ਦਰਵਾਜ਼ਾ ਮੁੰਡਾ ਮੇਰੇ ਪੁੱਤਰ ਕਰ ਲਿਆ ਦੇ ਫਿਰ ਬੱਚੇ ਦੀ ਉਦੇਸ਼ ਵਿੱਚ ਮੌਤ ਹੋਈ ਹੈ ਕਿੰਨੀ ਕੋਨਾਂ ਦੀ ਉਮਰ ਸੀਗੀ ਇੱਥੇ 살ਦਾ ਹੈ 1 33 ਸਾਲ ਤੁਹਾਡੇ ਕੀ ਲੱਗਦੇ ਸੀ ਤੀਜਾ ਮਹੀਨਾ ਕੁਝ ਦਿਨ ਹੀ ਪਹਿਲੋਂ ਬਾਹਰ ਕਿਆ ਸੀਗੇ ਹਾਂਜੀ ਪਰਵਾਜ਼ ਚ ਉਦੋਂ ਬੜਾ ਖੁਸ਼ੀ ਦਾ ਮਾਹੌਲ ਹੋਊਗਾ ਬਿਲਕੁਲ ਬਿਲਕੁਲ ਬੜੀਆਂ ਉਮੀਦਾਂ ਹੁੰਦੀਆਂ ਬੱਚਿਆਂ ਤੇ ਬਿਲਕੁਲ ਜੀ ਬਿਲਕੁਲ ਫਿਰ ਸੋਚਦੇ ਚ ਲੋਕ ਉਹ ਬੱਚਾ ਕਮਾਈ ਕਰੂਗਾ ਬਾਹਰ ਜਾਊਗਾ ਇੱਥੇ ਚਲੋ ਕੋਈ ਕੁਝ ਸਵਾਗਤ ਹੁੰਦਾ ਸੀਗਾ ਹਾਂਜੀ ਬੱਚੇ ਦਾ ਸੁਹਾਗ ਕਿਦਾਂ ਦਾ ਸੀਗਾ ਬਹੁਤ ਨਿੱਗਾ ਸੀਗਾ ਬਹੁਤ ਪ੍ਰੇਮੀ ਜਿਹਾ ਬੰਦਾ ਕਿਸੇ ਨੇ ਇਹ ਗੱਲ ਕਰਨੀ ਬੜੇ ਪ੍ਰੇਮ ਨਾਲ ਪਿਆਰ ਹਾਂਜੀ ਜੀ ਜਿਹੜੀ ਬੱਚਿਆਂ ਨੂੰ ਪਿਆਪਤਾ ਕਹਿ ਕੇ ਬੰਦਾ ਸੀ ਵਿਦੇਸ਼ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ ਕਿਤੇ ਬੜੀ ਆਪੜ ਇੱਥੇ ਕਰੇ ਹੋਰ ਕੀ ਕਰਦਾ ਇੱਕ ਕੰਮ ਸੀ ਕਰਦਾ ਜੀ ਪਰਿਵਾਰ ਨੂੰ ਬੜੀ ਉਮੀਦ ਹੋਊਗੀ ਬੱਚਾ ਬਾਹਰ ਭੇਜਣਾ ਬੜੇ ਚਾਈ ਚਾਈ ਤੋੜਿਆ ਹੋਊਗਾ ਹਾਂਜੀ ਹਾਂਜੀ परिवार आर्थिक तो हालात कि ठीक है सर्विस की भाई ने बाकी माटा चलता बच्चा जर जाना चलो किस तरह ला के बेता चलो सोचा बच्चा कमाई करेगा विदेश जाके चलो सौखा तो भी दो बेटियां दी ਨੇਕ ਨੇਕੇ ਬੱਚੇ ਉਹ ਛੋਮਟੇ ਵਾਲੇ ਕੋ ਆਖਾਂ ਮਗੇ ਹੀ ਬਹੁਤ ਆਇਆ ਕਿਨੇ پیسے ਲਾ ਕੇ ਭਜਾਇ ਹੁਣ ਤੁਹਾਨੂੰ ਪਤਾ ਬੜਾ ਔਖਾ ਆ ਜੇ ਤਾਂ ਕੁਝ ਟਾਈਮ ਲੱਗਾ ਹੁੰਦਾ ਕਮਾਈ ਕੀਤੀ ਹੁੰਦੀ ਹੁੰਦਾ ਬੱਚੇ ਨੂੰ ਵੀ ਚਲੋ ਵੀ ਕੋਈ ਨਹੀਂ ਹਾਂ ਆਖਾਂ ਬਚਾਰੇ ਕੋਲ ਭਜਾਇ ਨਾ ਬੜਾ ਔਖਾ ਹੈ ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਦਾ ਮ੍ਰਿਤਕ ਸਰੀਰ ਆ ਪੰਜਾਬ ਸਰਕਾਰ ਜਿਹੜੀ ਆ ਸਾਡੀ ਮਦਦ ਕਰੇ ਪਿੰਡ والوں ਤੁਸੀਂ ਕੀ ਮੰਗ ਕਰਦੇ ਆ ਇਹ ਮੰਨ ਕਰਦੇ ਹਾਂ ਸਾਡੀ ਮਦਦ ਕੀਤੀ। ਇਹ ਪਰ ਪਰਿਵਾਰ ਦੇ ਜਿਹੜੇ ਆਤਗਲਾਤ ਦੇ ਕੋਈ ਚੰਗੇ ਵਧੀਆ ਨਹੀਂਗੇ ਤੇ ਪੰਜਾਬ ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਬਰਵਾਦ ਦੀ ਸਤਾ ਕਰੇ। ਹਾਂ ਜੀ ਹਾਂ ਜੀ।